ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਹ ਦਸ ਰੁਪਏ ਦੇ ਨੋਟ ਦਾ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ, ਇਸ ਉਪਾਅ ਨੂੰ ਕਰਦੇ ਸਮੇਂ ਇੱਕ ਲੱਕੀ ਨੰਬਰ ਨੂੰ ਤੁਸੀਂ ਦਸ ਰੁਪਏ ਦੇ ਨੋਟ ਦੇ ਉੱਪਰ ਲਿਖ ਲੈਂਦੇ ਹੋ, ਤਾਂ ਇਹ ਉਪਾਅ ਕਰਨ ਦੇ ਨਾਲ, ਇਹ ਲੱਕੀ ਨੰਬਰ ਲਿਖਣ ਦੇ ਨਾਲ ਤੁਹਾਡੇ ਘਰ ਦੇ ਵਿੱਚ ਜੋ ਵੀ ਪੈਸਿਆਂ ਦੀ ਕਮੀ ਹੋਵੇਗੀ ਉਹ ਖਤਮ ਹੋਵੇਗੀ, ਤੁਹਾਡੇ ਘਰ ਦੀ ਗਰੀਬੀ ਦੂਰ ਹੋਵੇਗੀ। ਸੰਗਤ ਜੀ, ਅੱਜ ਦੀ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਆਪਣੇ ਵਿਚਾਰ ਵੀ ਕਮੈਂਟ ਵਿੱਚ ਜ਼ਰੂਰ ਲਿਖ ਕੇ ਦੱਸਣਾ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ। ਇਹ ਉਪਾਅ ਜਿਵੇਂ ਕਿ ਜੋ ਬ੍ਰਾਹਮਣ ਲੋਕ ਹੁੰਦੇ ਹਨ ਉਹ ਵੀ ਕਰਨ ਦੇ ਲਈ ਦੱਸਦੇ ਹਨ, ਜਿਸ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਵੀ ਹੋਇਆ ਤੇ ਉਹਨਾਂ ਦੇ ਘਰ ਦੇ ਸਾਰੇ ਦੁੱਖ ਤਕਲੀਫ ਤੇ ਪਰੇਸ਼ਾਨੀਆਂ ਵੀ ਦੂਰ ਹੋਈਆਂ ਨੇ। ਇਸੇ ਤਰ੍ਹਾਂ ਵਾਸਤੂ ਸ਼ਾਸਤਰ ਦੇ ਵਿੱਚ ਨੋਟਾਂ ਦੇ ਬਾਰੇ ਬਹੁਤ ਸਾਰੇ ਉਪਾਅ ਦੱਸੇ ਗਏ ਹਨ, ਜਿਨ੍ਹਾਂ ਨੂੰ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਉਂਦੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੇਕਰ ਘਰ ਦੇ ਵਿੱਚ ਕੋਈ ਨਾ ਕੋਈ ਦੁੱਖ ਹੈ, ਪਰੇਸ਼ਾਨੀ ਹੈ, ਜੇ ਆਪਾਂ ਗੱਲ ਕਰੀਏ ਤਾਂ ਪੈਸਾ ਹੁੰਦਾ ਹੈ। ਕਿਸੇ ਦਾ ਇਹ ਕਹਿਣਾ ਹੁੰਦਾ ਹੈ ਕਿ ਮਿਹਨਤ ਕਰਨ ਦੇ ਬਾਵਜੂਦ ਵੀ ਪੈਸੇ ਦਾ ਬਣਦਾ ਕੁਝ ਵੀ ਨਹੀਂ ਹੈ। ਕਈਆਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ ਹੈ। ਕਈਆਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡਾ ਸਾਰਾ ਪੈਸਾ ਫਜ਼ੂਲ ਖਰਚੀ ਦੇ ਵਿੱਚ ਲੱਗ ਜਾਂਦਾ ਹੈ। ਕਹਿਣ ਤੋਂ ਭਾਵ ਇਹ ਕਿ ਜੋ ਵੀ ਮਤਲਬ ਕਿ ਆਪਣੇ ਘਰ ਦੇ ਵਿੱਚ ਦੁੱਖ ਤਕਲੀਫ ਹੁੰਦੀ ਹੈ, ਉਹਦੀ ਮੇਨ ਵਜ੍ਹਾ ਪੈਸਾ ਹੁੰਦੀ ਹੈ। ਜੇਕਰ ਸਾਡੇ ਘਰ ਦੇ ਵਿੱਚ ਪੈਸਾ ਹੋਵੇਗਾ, ਸਾਡੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ, ਸਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਨਹੀਂ ਆਵੇਗੀ। ਇਸੇ ਹੀ ਤਰ੍ਹਾਂ ਜੇਕਰ ਅਸੀਂ ਇਹ ਪੈਸਿਆਂ ਦੇ ਦਸ ਰੁਪਏ ਦੇ ਨੋਟ ਦਾ ਉਪਾਅ ਕਰਦੇ ਹਾਂ, ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਤੇ ਚਮਤਕਾਰੀ ਉਪਾਅ ਹੁੰਦੇ ਹਨ। ਬਿਲਕੁਲ ਸਿੰਪਲ ਤੇ ਛੋਟੇ ਜਿਹੇ ਉਪਾਅ ਹੁੰਦੇ ਹਨ, ਪਰ ਬਹੁਤ ਸਾਰੇ ਲੋਕਾਂ ਨੂੰ ਇਹ ਉਪਾਅ ਕਰਨ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਹਨ। ਇਸੇ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇਹ ਉਪਾਅ ਲੈ ਕੇ ਆਏ ਹਾਂ, ਤਾਂ ਜੋ ਕਿ ਜੋ ਵੀ ਭੈਣ ਭਰਾ ਅੱਜ ਦੇ ਸਮੇਂ ਦੇ ਵਿੱਚ ਆਪਣੇ ਘਰ ਦੇ ਵਿੱਚ ਇਹ ਪ੍ਰੋਬਲਮ ਪੈਸੇ ਦੀ ਪਰੇਸ਼ਾਨੀ ਤੋਂ ਪਰੇਸ਼ਾਨ ਹਨ, ਉਹਨਾਂ ਦੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਗਰੀਬੀ ਹੈ, ਉਹਨਾਂ ਦੇ ਕੋਲ ਪੈਸਾ ਨਹੀਂ ਹੈ, ਤਾਂ ਉਹ ਇਸ ਉਪਾਅ ਨੂੰ ਕਰਕੇ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰ ਸਕਦੇ ਹਨ। ਇਸੇ ਹੀ ਤਰ੍ਹਾਂ ਦਸ ਰੁਪਏ ਦੇ ਨੋਟ ਦਾ ਇੱਕ ਛੋਟਾ ਜਿਹਾ ਉਪਾਅ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਇਸ ਉਪਾਅ ਨੂੰ ਆਪਾਂ ਕਰਨਾ ਕਿਹੜੇ ਤਰੀਕੇ ਦੇ ਨਾਲ ਹੈ, ਕਿਵੇਂ ਕਰਨਾ ਹੈ, ਸਾਰੀ ਜਾਣਕਾਰੀ ਵੀਡੀਓ ਵਿੱਚ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕੀ ਚਾਹੀਦਾ ਹੈ? ਇੱਕ ਦਸ ਰੁਪਏ ਦਾ ਨੋਟ। ਇੱਕ ਦਸ ਰੁਪਏ ਦਾ ਨੋਟ ਲੈਣਾ ਹੈ ਤੇ ਇਸ ਉਪਾਅ ਨੂੰ ਤੁਸੀਂ ਕਰਨਾ ਹੈ ਸਵੇਰ ਦੇ ਸਮੇਂ। ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜੋ ਤੁਹਾਨੂੰ ਅਸੀਂ ਲੱਕੀ ਨੰਬਰ ਦੱਸਾਂਗੇ, ਜੋ ਤੁਸੀਂ ਇਸ ਨੋਟ ਦੇ ਉੱਪਰ ਲਿਖਣਾ ਹੈ, ਉਸ ਨੰਬਰ ਨੂੰ ਤੁਸੀਂ ਰੈੱਡ ਪੈਨ ਦੇ ਨਾਲ ਹੀ ਲਿਖਣਾ ਹੈ ਜਾਂ ਫਿਰ ਰੈੱਡ ਸਕੈਚ ਦੇ ਨਾਲ ਲਿਖ ਸਕਦੇ ਹੋ। ਜਿਹੜਾ ਨੋਟ ਹੋਵੇਗਾ ਉਸ ਦੀ ਤੁਸੀਂ ਰਾਈਟ ਸਾਈਡ ਤੇ ਹੀ ਇਸ ਤੁਸੀਂ ਨੰਬਰ ਨੂੰ ਲਿਖਣਾ ਹੈ। ਜੇਕਰ ਤੁਸੀਂ ਇਸ ਗੱਲ ਨੂੰ ਖਾਸ ਧਿਆਨ ਦੇ ਵਿੱਚ ਰੱਖਦੇ ਹੋ, ਸਿਰਫ ਇਸੇ ਹੀ ਪ੍ਰੋਸੈਸ ਦੇ ਨਾਲ ਇਹ ਉਪਾਅ ਕਰਦੇ ਹੋ, ਤਾਂ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਜ਼ਰੂਰ ਮਿਲੇਗਾ। ਜੇਕਰ ਤੁਸੀਂ ਆਪਣੀ ਮਨ ਮਰਜ਼ੀ ਦੇ ਨਾਲ ਆਪਣੀ ਮਨ ਤੌਰ 'ਤੇ ਇਹ ਉਪਾਅ ਕਰੋਗੇ ਤਾਂ ਫਿਰ ਤੁਹਾਨੂੰ ਇਸ ਦਾ ਕੋਈ ਵੀ ਲਾਭ ਨਹੀਂ ਹੋਵੇਗਾ, ਕਿਉਂਕਿ ਕਈ ਵਾਰ ਕਈ ਲੋਕਾਂ ਨੂੰ ਇਹਨਾਂ ਚੀਜ਼ਾਂ 'ਤੇ ਗੌਰ ਨਹੀਂ ਹੁੰਦਾ, ਧਿਆਨ ਨਹੀਂ ਹੁੰਦਾ ਕਿ ਕੀ ਕਹਿ ਦਿੰਦੇ ਹਨ ਕਿ ਅਸੀਂ ਲੈਫਟ ਸਾਈਡ 'ਤੇ ਲਿਖ ਲਵਾਂਗੇ ਤਾਂ ਇਹਦੇ ਵਿੱਚ ਕਿਹੜੀ ਕੋਈ ਵੱਡੀ ਗੱਲ ਹੈ। ਸੰਗਤ ਜੀ, ਇਸ ਨੂੰ ਤੁਸੀਂ ਲੈਫਟ ਸਾਈਡ 'ਤੇ ਨਹੀਂ ਲਿਖਣਾ, ਇਸ ਨੂੰ ਤੁਸੀਂ ਰਾਈਟ ਸਾਈਡ 'ਤੇ ਹੀ ਲਿਖਣਾ ਹੈ, ਫਿਰ ਹੀ ਤੁਹਾਨੂੰ ਇਸ ਦਾ ਲਾਭ ਹੋਵੇਗਾ। ਇਸ ਤਰ੍ਹਾਂ ਤੁਸੀਂ ਬਿਲਕੁਲ ਵੀ ਨਹੀਂ ਲਿਖਣਾ। ਆਪਣੀ ਮਨ ਮਰਜ਼ੀ ਦੇ ਨਾਲ ਤੁਸੀਂ ਕੁਝ ਵੀ ਉਪਾਅ ਨੂੰ ਨਹੀਂ ਕਰਨਾ, ਤੁਹਾਡਾ ਨਹੀਂ ਤਾਂ ਨੁਕਸਾਨ ਹੋਵੇਗਾ। ਬਸ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਨਹੀਂ ਮਿਲੇਗਾ। ਜੇਕਰ ਤੁਸੀਂ ਦੱਸੇ ਹੋਏ ਪ੍ਰੋਸੈਸ ਦੇ ਮੁਤਾਬਿਕ ਇਸ ਉਪਾਅ ਨੂੰ ਕਰਦੇ ਹੋ ਤਾਂ ਇਹ ਨਿਸਫਲ ਨਹੀਂ ਹੋਵੇਗਾ, ਉਸ ਦਾ ਤੁਹਾਨੂੰ ਫਾਇਦਾ ਹੋਵੇਗਾ। ਇਸ ਉਪਾਅ ਨੂੰ ਕਰਨ ਦੇ ਲਈ ਕੋਈ ਵੀ ਦਿਨ ਵਾਰ ਦੀ ਪ੍ਰੋਬਲਮ ਨਹੀਂ ਹੈ। ਤੁਸੀਂ ਇਸ ਦਿਨ ਤੁਸੀਂ ਇਸ ਨੂੰ ਜਿਹੜੇ ਮਰਜ਼ੀ ਵਾਰ ਕਰ ਸਕਦੇ ਹੋ। ਬਸ ਤੁਸੀਂ ਕਰਨਾ ਸੇਮ ਪ੍ਰੋਸੈਸ ਹੈ, ਧਿਆਨ ਰੱਖਣਾ ਹੈ ਕਿ ਤੁਸੀਂ ਸਵੇਰ ਦੇ ਟਾਈਮ ਕਰਨਾ ਹੈ। ਸਵੇਰ ਦੇ ਸਮੇਂ ਤੁਸੀਂ ਬਸ ਸਵੇਰ ਦੇ ਸਮੇਂ ਉਪਾਅ ਕਰਨ ਸਮੇਂ ਰੁਪਏ ਦਾ ਤੁਸੀਂ ਦਸ ਰੁਪਏ ਦਾ ਨੋਟ ਲੈਣਾ ਹੈ। ਤੁਸੀਂ ਰੈੱਡ ਕਲਰ ਪੈਨ ਜਾਂ ਸਕੈਚ ਮਾਰਕਰ ਕੋਈ ਵੀ ਲੈ ਸਕਦੇ ਹੋ। ਜੋ ਨੰਬਰ ਹੈ ਉਹ ਤੁਸੀਂ ਨੋਟ ਰਾਈਟ ਸਾਈਡ 'ਤੇ ਲਿਖਣਾ ਹੈ ਅਤੇ ਜਿਹੜਾ ਲੱਕੀ ਨੰਬਰ ਹੈ ਉਹ ਕਿਹੜਾ ਹੈ ਉਸ ਨੂੰ ਵੀ ਤੁਸੀਂ ਨੋਟ ਕਰ ਸਕਦੇ ਹੋ ਜਾਂ ਧਿਆਨ ਦੇ ਵਿੱਚ ਰੱਖ ਸਕਦੇ ਹੋ। ਨੰਬਰ ਹੈ ਜੀ ਸੱਤ ਅੱਠ ਛੇ।
ਇਹ ਬਹੁਤ ਹੀ ਜ਼ਿਆਦਾ ਲੱਕੀ ਨੰਬਰ ਹੁੰਦਾ ਹੈ। ਕਈ ਲੋਕ ਕੀ ਕਰਦੇ ਹਨ ਕਿ ਇਸ ਨੰਬਰ ਦੇ ਜਿਵੇਂ ਕਿ ਕੋਈ ਵੀ ਉਹ ਚੀਜ਼ ਖਰੀਦਦੇ ਹਨ, ਗੱਡੀ, ਬਾਈਕ, ਕੋਈ ਵੀ ਚੀਜ਼ ਖਰੀਦਦੇ ਹਨ ਤਾਂ ਇਸ ਨੰਬਰ ਦਾ ਖਾਸ ਧਿਆਨ ਰੱਖਦੇ ਹਨ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਲੱਕੀ ਨੰਬਰ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਵੀ ਕੋਈ ਆਪਣੇ ਘਰ ਦੇ ਵਿੱਚ ਕੋਈ ਵੀ ਆਪਣਾ ਵਾਹਨ ਖਰੀਦਣਾ ਚਾਹੁੰਦੇ ਹੋ, ਗੱਡੀ, ਬਾਈਕ, ਸਕੂਟੀ, ਕੋਈ ਵੀ ਕਿਸੇ ਵੀ ਤਰ੍ਹਾਂ ਦਾ, ਇਸ ਨੰਬਰ ਦੀ ਜਾਂ ਤਾਂ ਤੁਸੀਂ ਕੋਈ ਚੀਜ਼ ਖਰੀਦ ਰਹੇ ਹੋ ਤੇ ਜਾਂ ਫਿਰ ਤੁਹਾਨੂੰ ਇਸ ਨੰਬਰ ਦੀ ਕੋਈ ਵੀ ਚੀਜ਼ ਮਿਲ ਰਹੀ ਹੈ, ਗੱਡੀ, ਬਾਈਕ ਜਾਂ ਸਕੂਟੀ, ਤੇ ਉਸ ਨੂੰ ਤੁਸੀਂ ਬਿਲਕੁਲ ਵੀ ਨਹੀਂ ਛੱਡਣਾ। ਤੁਹਾਡੇ ਲਈ ਬਹੁਤ ਹੀ ਜ਼ਿਆਦਾ ਲੱਕੀ ਹੋਵੇਗਾ। ਉਸ ਚੀਜ਼ ਨੂੰ ਤੁਸੀਂ ਬਿਨਾਂ ਸੋਚੇ ਸਮਝੇ ਹੀ ਖਰੀਦ ਲੈਣਾ ਹੈ, ਕਿਉਂਕਿ ਇਹ ਇੰਨਾ ਜ਼ਿਆਦਾ ਸ਼ੁਭ ਤੇ ਲੱਕੀ ਨੰਬਰ ਮੰਨਿਆ ਜਾਂਦਾ ਹੈ। ਇਹ ਸਾਡੇ ਘਰ ਦੇ ਲਈ ਬਹੁਤ ਹੀ ਜ਼ਿਆਦਾ ਚੰਗਾ ਹੁੰਦਾ ਹੈ ਤੇ ਸਾਨੂੰ ਅੱਗੇ ਬਹੁਤ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਦੂਰ ਕਰਕੇ ਸਾਨੂੰ ਬਹੁਤ ਵਧੀਆ, ਬਹੁਤ ਵੱਡੀਆਂ ਤਰੱਕੀਆਂ ਹਾਸਲ ਕਰਵਾਉਂਦਾ ਹੈ। ਇਸ ਨੰਬਰ ਵਾਲੀ ਜੋ ਵੀ ਸਾਡੇ ਕੋਲ ਕੋਈ ਵੀ ਵਾਹੀਕਲ ਹੁੰਦਾ ਹੈ, ਗੱਡੀ ਹੈ ਜਾਂ ਬਾਈਕ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੁਰਘਟਨਾ ਨਹੀਂ ਹੁੰਦੀ, ਉਸ ਨੂੰ ਉਸ ਨੂੰ ਖਰੋਚ ਤੱਕ ਨਹੀਂ ਆਉਂਦੀ। ਕਹਿਣ ਤੋਂ ਭਾਵ ਕਿ ਜਿਵੇਂ ਐਕਸੀਡੈਂਟ ਜਾਂ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਫੇਸ ਨਹੀਂ ਕਰਨੀ ਪੈਂਦੀ। ਹਮੇਸ਼ਾ ਉਹ ਚੀਜ਼ ਸਾਡੇ ਲਈ ਬਹੁਤ ਹੀ ਜ਼ਿਆਦਾ ਸਹੀ ਰਹਿੰਦੀ ਹੈ ਅਤੇ ਸਾਨੂੰ ਬਹੁਤ ਜ਼ਿਆਦਾ ਤਰੱਕੀ ਵੱਲ ਲੈ ਕੇ ਚੱਲਦੀ ਹੈ। ਇਸ ਕਰਕੇ ਤੁਹਾਨੂੰ ਇਸ ਨੰਬਰ ਦੀ ਕੋਈ ਵੀ ਚੀਜ਼ ਮਿਲੇ, ਉਹ ਤੁਸੀਂ ਚੁੱਪਚਾਪ ਖਰੀਦ ਲੈਣੀ ਹੈ। ਜੇਕਰ ਤੁਹਾਨੂੰ ਕੋਈ ਦੋ ਚਾਰ ਪੈਸੇ, ਕੋਈ ਦੋ ਚਾਰ ਹਜ਼ਾਰ ਉਹ ਚੀਜ਼ ਮਹਿੰਗੀ ਵੀ ਮਿਲੇ ਤਾਂ ਤੁਸੀਂ ਤਾਂ ਵੀ ਖਰੀਦ ਲਓ, ਉਸ ਚੀਜ਼ ਨੂੰ ਛੱਡੋ ਨਾ, ਕਿਉਂਕਿ ਇਹ ਮੌਕਾ ਤੁਹਾਡੇ ਹੱਥ ਕਦੇ ਵੀ ਵਾਪਸ ਨਹੀਂ ਆਉਣਾ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖੋ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਜੀ ਦਸ ਰੁਪਏ ਦੇ ਨੋਟ ਦੇ ਉੱਪਰ ਜਿਸ ਤਰੀਕੇ ਦੇ ਨਾਲ ਅਸੀਂ ਇਸ ਉਪਾਅ ਨੂੰ ਕਰਨਾ ਹੈ, ਕਿਵੇਂ ਕਰਨਾ ਹੈ। ਹੁਣ ਆਪਾਂ ਉਪਾਅ ਬਾਰੇ ਗੱਲ ਕਰਦੇ ਹਾਂ। ਜੇਕਰ ਤੁਸੀਂ ਨੋਟ ਦਾ ਉਪਾਅ ਕਰ ਲਵੋਗੇ ਤਾਂ ਤੁਹਾਡੇ ਘਰ ਦੀ ਜਿੰਨੀ ਵੀ ਗਰੀਬੀ ਹੈ, ਤੁਹਾਡੇ ਘਰ ਦੇ ਵਿੱਚੋਂ ਇੱਕਦਮ ਖਤਮ ਹੋਵੇਗੀ। ਅਸੀਂ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ ਤੇ ਪੈਸਿਆਂ ਦੀ ਪ੍ਰਾਪਤੀ ਦੇ ਲਈ ਜਿਹੜਾ ਨੋਟ ਉਸ ਦੇ ਉੱਪਰ ਇਸ ਲੱਕੀ ਨੰਬਰ ਨੂੰ ਲਿਖ ਕੇ ਅਸੀਂ ਇਹ ਛੋਟਾ ਜਿਹਾ ਉਪਾਅ ਕਰ ਲੈਣਾ ਹੈ। ਤੇ ਇਹ ਉਪਾਅ ਕਰਦੇ ਸਮੇਂ ਜਦੋਂ ਤੁਸੀਂ ਇਸ ਲੱਕੀ ਨੰਬਰ ਨੂੰ ਇਸ ਨੋਟ ਦੇ ਉੱਪਰ ਲਿਖੋਗੇ ਤਾਂ ਤੁਸੀਂ ਇਹ ਨੋਟ ਗਲਤੀ ਦੇ ਨਾਲ ਵੀ ਕਿਸੇ ਨੂੰ ਨਹੀਂ ਦੇਣਾ। ਤੁਸੀਂ ਹਮੇਸ਼ਾ ਦੇ ਲਈ ਆਪਣੇ ਕੋਲ ਇਸ ਨੋਟ ਨੂੰ ਸੰਭਾਲ ਕੇ ਰੱਖਣਾ ਹੈ। ਇਸ ਨੋਟ ਨੂੰ ਤੁਸੀਂ ਕਦੇ ਵੀ ਯੂਸ ਨਹੀਂ ਕਰਨਾ। ਘਰ ਦੀ ਜੋ ਲੇਡੀਜ਼ ਹੈ, ਉਹ ਜਾਂ ਤਾਂ ਇਸ ਨੋਟ ਨੂੰ ਆਪਣੇ ਪਰਸ ਦੇ ਵਿੱਚ ਪਾ ਕੇ ਰੱਖ ਸਕਦੀ ਹੈ। ਇਸੇ ਤਰੀਕੇ ਦੇ ਨਾਲ ਜੋ ਘਰ ਦੇ ਜੋ ਮੇਨ ਮੈਂਬਰ ਨੇ, ਜੋ ਕਿ ਜਿਵੇਂ ਹਸਬੈਂਡ ਵਾਈਫ, ਜੋ ਵੀ ਵਾਈਫ ਹੈ ਉਹ ਆਪਣੇ ਪਰਸ ਵਿੱਚ ਪਾ ਕੇ ਰੱਖ ਸਕਦੀ ਹੈ।
ਹਸਬੈਂਡ ਆਪਣੀ ਪਾਕਟ ਦੇ ਵਿੱਚ ਪਾ ਕੇ ਰੱਖ ਸਕਦੇ ਹਨ। ਜਿੱਥੇ ਵੀ ਦੋਨਾਂ ਨੂੰ ਸਹੀ ਲੱਗੇ, ਉੱਥੇ ਇਸ ਨੋਟ ਨੂੰ ਰੱਖ ਸਕਦੇ ਹਨ। ਬਸ ਕਿਸੇ ਨੂੰ ਦੇਣਾ ਨਹੀਂ ਤੇ ਇਸ ਨੂੰ ਯੂਜ਼ ਨਹੀਂ ਕਰਨਾ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਚਾਹੋ ਤਾਂ ਤੁਹਾਡੇ ਘਰ ਦੇ ਵਿੱਚ ਜੇਕਰ ਤਿਜੋਰੀ ਬਣੀ ਹੋਈ ਹੈ, ਜਿੱਥੇ ਤੁਸੀਂ ਪੈਸਾ ਗਹਿਣਾ ਰੱਖਦੇ ਹੋ, ਤਾਂ ਤੁਸੀਂ ਉੱਥੇ ਵੀ ਇਸ ਨੋਟ ਨੂੰ ਰੱਖ ਸਕਦੇ ਹੋ, ਕਿਉਂਕਿ ਇਹ ਨੋਟ ਹੁਣ ਤੁਹਾਡੇ ਲਈ ਕੋਈ ਆਮ ਗੱਲ ਨਹੀਂ। ਇਸ ਨੋਟ ਦੇ ਉੱਪਰ ਉਹ ਲੱਕੀ ਨੰਬਰ ਲਿਖਿਆ ਹੋਇਆ ਹੈ ਜੋ ਤੁਹਾਡੀ ਕਿਸਮਤ ਨੂੰ ਲੱਕੀ ਬਣਾ ਦੇਵੇਗਾ, ਤੁਹਾਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਵੇਗਾ, ਤੁਹਾਨੂੰ ਰੋੜਪਤੀ ਤੋਂ ਕਰੋੜਪਤੀ ਬਣਾਵੇਗਾ। ਇਹ ਲੱਕੀ ਨੰਬਰ ਵਾਲਾ ਤੁਹਾਡੇ ਲਈ ਇੱਕ ਚਮਤਕਾਰੀ ਸਾਬਤ ਹੋਵੇਗਾ, ਜਿਸ ਨੂੰ ਤੁਸੀਂ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਸੰਭਾਲ ਕੇ ਰੱਖੋਗੇ। ਇਹ ਇੱਕ ਛੋਟਾ ਜਿਹਾ ਤੇ ਦੋ ਸੈਕਿੰਡ ਦਾ ਉਪਾਅ ਹੈ। ਇਸ ਵੀਡੀਓ ਨੂੰ ਦੇਖਣ ਦੇ ਉਪਰੰਤ ਤੁਸੀਂ ਇਸ ਨੂੰ ਕਰ ਲਓ ਤੇ ਆਪਣੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਲਓ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਣਗੇ, ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਣਗੀਆਂ, ਕਿਉਂਕਿ ਇਹ ਜੋ ਨੋਟਾਂ ਵਾਲੇ ਉਪਾਅ ਹੁੰਦੇ ਹਨ, ਇਹ ਬਹੁਤ ਹੀ ਜ਼ਿਆਦਾ ਕਾਰਗਰ ਤੇ ਸਿੱਧ ਹੁੰਦੇ ਹਨ, ਜੋ ਕੰਮ ਆਉਂਦੇ ਹਨ, ਜੋ ਸਾਨੂੰ ਸਫਲਤਾ ਦਿਲਵਾਉਂਦੇ ਹਨ। ਤੇ ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਚੰਗੀ ਲੱਗੀ ਤੇ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।